ਤਿੰਨ ਜੀ।
ਇੱਕ ਬਵੇਸ਼ੀਆ, ਇੱਕ ਥਲੇਰੀਆ ਜੀ।
ਅੱਛਾ।
ਇਹ ਤਿੰਨੇ ਬਿਮਾਰੀਆਂ ਗਰਮੀ 'ਚ ਗਾਵਾਂ ਨੂੰ ਬਹੁਤ ਜ਼ਿਆਦਾ ਆਉਂਦੀਆਂ। ਜਿਹੜੀ ਇਨਟੇਕ ਹੈ ਪਹਿਲਾਂ ਉਹ ਘਟਦੀ ਆ, ਉਹਦੇ ਨਾਲ ਦੁੱਧ ਘਟਦਾ ਆ। ਨਹੀਂ ਗੌਰ ਰੱਖਦੇ ਤਾਂ ਇਹਦੀ ਆੜ 'ਚ ਤਿੰਨ ਬਿਮਾਰੀਆਂ ਆਉਂਦੀਆਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। Grewal Agro Farming ਤੇ ਸਵਾਗਤ ਆ ਸਭ ਦਾ। ਬਾਈ ਅੱਜ ਆਪਾਂ ਗੱਲ ਕਰ ਰਹੇ ਹਾਂ ਇੱਕ ਟੌਪਿਕ ਦੇ ਉੱਤੇ, ਉਹਨੂੰ ਕਹਿੰਦੇ ਆ ਹੀਟ ਸਟਰੈਸ। ਹੀਟ ਸਟਰੈਸ ਇੱਕ ਇੰਗਲਿਸ਼ ਦਾ ਸ਼ਬਦ ਆ, ਚਲੋ ਨਹੀਂ ਜੇ ਸਮਝ 'ਚ ਆਉਂਦੀ ਤਾਂ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਐਵੇਂ ਸਮਝੀਏ ਬਈ ਮੌਸਮ ਬਦਲ ਰਿਹਾ, ਗਰਮੀ ਹੋ ਰਹੀ ਆ ਤੇ ਚਲੋ ਕਈ ਵਾਰੀ ਪਸ਼ੂ ਦੀ ਹਰ ਬਾਡੀ ਦੀ ਆਪੋ ਆਪਣੀ ਪਸ਼ੂ ਆ, ਚਾਹੇ ਬੰਦੇ ਤਸੀਰ ਹੁੰਦੀ ਆ ਨਾ, ਕਿਸੇ ਦੀ ਗਰਮ, ਕਿਸੇ ਦੀ ਠੰਡੀ, ਕਿਸੇ ਦੀ ਕਿਵੇਂ। ਸੋ ਉਹਦਾ ਵੀ ਹਿਸਾਬ ਆ, ਕੁਛ ਮੌਸਮ ਕਰਕੇ, ਕੁਛ ਖਾਣ ਪੀਣ ਕਰਕੇ ਜਦੋਂ ਪਸ਼ੂ ਦੇ ਮਿਹਦੇ ਦੇ ਵਿੱਚ ਗਰਮੀ ਵੱਧ ਜਾਂਦੀ ਆ, ਗਰਮੀ ਵਧਣ ਦੇ ਕਾਰਨ ਪਸ਼ੂ ਖਾਣਾ ਪੀਣਾ ਘਟਾ ਜਾਂਦਾ। ਖਾਣਾ ਪੀਣਾ ਘਟਾਉਂਦਾ ਤਾਂ ਪਸ਼ੂ ਦੀ ਆਪਦੀ ਐਨਰਜੀ ਡਾਊਨ ਹੁੰਦੀ ਆ, ਪਸ਼ੂ ਵੀ ਕਮਜ਼ੋਰ ਹੁੰਦਾ ਅਤੇ ਸਿਹਤ ਡਾਵਾਂਡੋਲ ਸਥਿਤੀਆਂ 'ਚ ਆ ਜਾਂਦੀ ਹੈਗੀ ਆ ਅਤੇ ਉਸ ਤੋਂ ਬਾਅਦ ਦੇ ਵਿੱਚੋਂ ਪਸ਼ੂ ਦਾ ਦੁੱਧ ਵੀ ਘੱਟ ਜਾਂਦਾ ਅਤੇ ਖਾਂਦਾ ਕੁਛ ਹੈ ਨਹੀਂ, ਮਾਲਕ ਨੂੰ, ਫਾਰਮਰ ਨੂੰ ਛੇਤੀ ਪਤਾ ਨਹੀਂ ਲੱਗਦਾ ਹੈਗਾ। ਜਾਂ ਵੱਡੇ ਫਾਰਮਾਂ ਦੇ ਵਿੱਚ ਤਾਂ ਚਲੋ ਡਾਕਟਰ ਸਾਹਿਬ ਆਉਂਦੇ ਆ, ਵਿਜ਼ਿਟ ਕਰਦੇ ਆ, ਪਤਾ ਲੱਗਦਾ, ਪਰ ਆਮ ਪਸ਼ੂ ਪਾਲਕ ਨੂੰ ਨਹੀਂ ਪਤਾ ਲੱਗਦਾ। ਸੋ ਅੱਜ ਆਪਾਂ ਡਾਕਟਰ ਤਜਿੰਦਰ ਸਿੰਘ ਨੇ ਆਪਣੇ ਕੋਲੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਇਸ ਟੌਪਿਕ ਦੇ ਉੱਤੇ। ਗੌਰਮੈਂਟ ਨੇ ਵੀ ਆਪਣੇ ਹੋਸਪਿਟਲਸ ਦੇ ਵਿੱਚ ਜਾਂ PDFA ਵਰਗੀਆਂ ਵੱਡੀਆਂ ਸੰਸਥਾਵਾਂ ਨੇ ਵੀ ਸੈਮੀਨਾਰ ਕਰਵਾਏ ਅਤੇ ਚਲੋ ਜਿਹੜੇ ਭਰਾ ਨਹੀਂ ਪਹੁੰਚ ਸਕੇ ਉੱਥੇ ਜਾਂ ਜਿਨ੍ਹਾਂ ਨੇ ਨਹੀਂ ਗੱਲ ਹਿਸਾਬ 'ਚ ਆਈ, ਆਪਾਂ ਉਹਨਾਂ ਲਈ ਡਾਕਟਰ ਸਾਹਿਬ ਡਾਕਟਰ ਤਜਿੰਦਰ ਸਿੰਘ ਨਾਲ ਗੱਲ ਕਰਦੇ ਹਾਂ ਵੀ ਹੀਟ ਸਟਰੈਸ ਹੁੰਦੀ ਕੀ ਆ ਅਤੇ ਆਪਾਂ ਇਸ 'ਚੋਂ ਕਿਵੇਂ ਬਚ ਸਕਦੇ ਹਾਂ। ਜੇ ਪਸ਼ੂ ਹੀਟ ਸਟਰੈਸ ਦੇ ਵਿੱਚ ਆਉਂਦਾ ਹੈਗਾ ਤਾਂ ਉਹ ਆਪਾਂ ਉਸ ਚੀਜ਼ ਨੂੰ ਕਿਵੇਂ, ਉਸ ਚੀਜ਼ ਦਾ ਉਪਾਅ ਕਰ ਸਕਦੇ ਹਾਂ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਹੜਾ ਸਮੇਂ ਦੇ ਹਿਸਾਬ 'ਚ ਅੱਜ ਕੱਲ੍ਹ ਹੁਣ ਹੀਟ ਸਟਰੈਸ ਵਾਲੀ ਗੱਲ ਚੱਲ ਰਹੀ ਆ, ਥੋੜ੍ਹਾ ਜਿਹਾ ਇਸ ਗੱਲ 'ਤੇ ਚਾਨਣ ਪਾਓ ਵੀ ਹੀਟ ਸਟਰੈਸ ਹੁੰਦੀ ਕੀ ਆ ਅਤੇ ਕਿਉਂ ਹੋ ਜਾਂਦੀ ਆ ਪਸ਼ੂ ਨੂੰ?
ਹਾਂਜੀ, ਦੇਖੋ, ਹੀਟ ਸਟਰੈਸ ਨਾ ਇੱਕ ਤਰ੍ਹਾਂ ਕਹਿ ਲਓ ਵੀ ਪਸ਼ੂ ਦੇ ਜਦੋਂ ਮਿਹਦੇ 'ਚ ਗਰਮੀ ਵੱਧ ਜਾਂਦੀ ਹੈ ਨਾ ਜੀ, ਠੀਕ ਹੈ, ਉਹਦੇ ਕਰਕੇ ਪਸ਼ੂ ਇਨਟੇਕ ਘਟਾ ਜਾਂਦਾ, ਖਾਣਾ ਪੀਣਾ ਘਟਾ ਜਾਂਦਾ, ਉਹਦੀ ਮਿਲਕ ਪ੍ਰੋਡਕਸ਼ਨ ਹੈ ਜਿਹੜੀ ਉਹ ਲੈਕ ਹੋ ਜਾਂਦੀ ਹੈ, ਡਾਊਨ ਹੋ ਜਾਂਦੀ ਹੈ ਅਤੇ ਪਸ਼ੂ ਜਦੋਂ ਸਾਹ ਲੈਂਦਾ ਆ ਤਾਂ ਉਹ 'ਚ ਵੀ ਗਰਮ ਹਵਾ ਮਾਰਦਾ ਆ।
ਹਾਂਜੀ, ਹੂੰ। ਅਤੇ ਇਸ ਗੱਲ ਦਾ ਫਿਰ ਫਾਰਮਰ ਨੂੰ ਕੀ ਪਤਾ ਲੱਗਦਾ ਵੀ ਪਸ਼ੂ ਹੁਣ ਡਾਊਨ ਹੋਇਆ?
ਦੁੱਧ ਦਾ ਇੱਕਦਮ ਡਾਊਨ ਹੋਣਾ ਜੀ ਅਤੇ ਉਹਦੀ ਇਨਟੇਕ ਘਟਾਉਣਾ, ਜਿਹੜੀ ਫੀਡ ਇਨਟੇਕ ਹੈ ਉਹ ਘਟਾ ਜਾਂਦਾ ਆ ਅਤੇ ਪਸ਼ੂ ਵੀਕ ਹੋਣ ਲੱਗ ਜਾਂਦਾ।
ਅੱਛਾ। ਹੂੰ। ਉਸ ਚੀਜ਼ ਤੋਂ ਤਾਂ ਆਪਾਂ ਕਈ ਠੀਕ ਹੈ ਜੀ।
ਅਤੇ ਆਪਣਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਉਹਦੀ ਇਮਿਊਨਿਟੀ ਹੈ ਜਿਹੜੀ ਉਹ ਡਾਊਨ ਹੋਣ ਲੱਗ ਜਾਂਦੀ ਹੈ, ਵੀਕਨੈਸ ਫੀਲ ਕਰਨ ਲੱਗ ਜਾਂਦਾ ਪਸ਼ੂ।
ਇਹ ਚੀਜ਼ਾਂ ਵੀਕਨੈਸ ਤੱਕ, ਸਥਿਤੀ ਤੱਕ ਆਉਂਦੇ ਆਉਂਦੇ ਕਿੰਨਾ ਟਾਈਮ ਲੱਗ ਜਾਂਦਾ ਇਸ ਚੀਜ਼ ਨੂੰ, ਕਿੰਨੇ ਦਿਨ ਲੈ ਜਾਂਦਾ ਪਸ਼ੂ?
ਦੇਖੋ, ਜਿੱਥੇ ਤੱਕ ਮੇਰਾ ਉਹ ਹੈ, ਮੈਂ ਫੀਲਡ 'ਚ ਦੇਖਦਾ ਆ ਤਾਂ 3-4 ਦਿਨਾਂ ਦੇ ਵਿੱਚ ਵਧੀਆ ਪਤਾ ਲੱਗਣ ਲੱਗ ਜਾਂਦਾ ਜੀ, ਜੇ ਬੰਦਾ ਨਾ ਗੌਰ ਕਰੇ।
ਤੇ ਇਹਦੀਆਂ ਜਿਹੜੀਆਂ ਸਟਾਰਟਿੰਗ ਦੇ ਵਿੱਚ ਇਹਦੇ ਸਿੰਪਟਮ ਹੁੰਦੇ ਆ, ਇਹਦੀਆਂ ਅਲਾਮਤਾਂ ਹੁੰਦੀਆਂ ਨੇ, ਤਾਂ ਉਹ ਚੀਜ਼ ਕਿਵੇਂ ਪਤਾ ਲੱਗਦਾ?
ਉਹ ਦੇਖੋ, ਜਿੱਦਾਂ ਹੁਣ ਜਿਹੜੇ ਬੰਦੇ ਗੌਰ ਰੱਖਦੇ ਆ ਜਾਂ ਫਾਰਮਾਂ 'ਚ ਹੀ ਲਾ ਲਓ ਨਾ, ਤਾਂ ਪਸ਼ੂ ਦੀ ਜਿਹੜੀ ਇਨਟੇਕ ਹੈ ਪਹਿਲਾਂ ਉਹ ਘਟਦੀ ਆ, ਉਹਦੇ ਨਾਲ ਦੁੱਧ ਘਟਦਾ ਆ। ਦੁੱਧ ਤੋਂ ਇਹ ਚੀਜ਼ ਦਾ ਜੱਜਮੈਂਟ ਹੁੰਦੀ ਆ।
ਤੇ ਅੱਛਾ, ਜਦੋਂ ਇਹ ਚੀਜ਼ ਹੋ ਗਈ ਤਾਂ ਫਿਰ ਇਸ ਚੀਜ਼ ਦੀ ਰਿਕਵਰੀ ਕਿਵੇਂ ਹੁੰਦੀ ਹੈ ਫਿਰ?
ਹਾਂਜੀ। ਰਿਕਵਰੀ ਤਾਂ ਹੁਣ ਦੇਖੋ, ਪਹਿਲਾਂ ਤਾਂ ਟੈਂਪਰੇਚਰ ਚੈੱਕ ਕਰਨਾ ਚਾਹੀਦਾ ਜੀ। ਟੈਂਪਰੇਚਰ ਵਗੈਰਾ ਨਾਰਮਲ ਹੈ ਤਾਂ ਅਸਲ ਵਿੱਚ ਸਾਰੀ ਕਹਾਣੀ ਨਾ ਜੀ ਜੇ ਦੇਖਿਆ ਜਾਵੇ ਤਾਂ ਮੈਨੇਜਮੈਂਟ 'ਤੇ ਟਿਕੀ ਆ। ਤੁਸੀਂ ਆਪਦੇ ਫਾਰਮਾਂ 'ਚ ਜਾਂ ਘਰਾਂ 'ਚ ਕਿੱਦਾਂ ਵੀ ਨਾ ਫੈਨ ਹੁਣ ਆਪਦੇ ਚਲਾਓ ਅਤੇ ਸਪ੍ਰਿੰਕਲਰ ਲਾਓ, ਜਿਹੜਾ ਫੋਗਿੰਗ ਸਿਸਟਮ ਹੈ ਜਿਹੜਾ ਉਹ ਚੀਜ਼।
ਤੇ ਉਹ ਠੀਕ ਹੈ ਜੀ। ਹਾਂ।
ਇੱਕ ਫੋਗਰ ਹੁੰਦਾ, ਇੱਕ ਸਪ੍ਰਿੰਕਲਰ ਹੁੰਦਾ, ਇਹਨਾਂ 'ਚ ਬਹੁਤ ਫਰਕ ਹੈ ਜੀ। ਜਿਹੜੇ ਫੋਗਰ ਨੇ ਨਾ ਉਹ ਥੋੜ੍ਹੀ ਜਿਹੀ ਠੀਕ ਹੈ, ਉਹ ਵੀ ਠੀਕ ਨੇ, ਬਟ ਉਹ ਹਿਊਮਿਡਿਟੀ ਬਣਾ ਦਿੰਦੇ ਆ।
ਅੱਛਾ,
ਹਾਂ, ਪਰ ਉਹਦੇ ਨਾਲੋਂ ਬੈਟਰ ਨੇ ਸਪ੍ਰਿੰਕਲਰ।
ਉਹ ਕਿਵੇਂ ਹੁੰਦਾ ਜੀ?
ਉਹਦੇ ਨਾਲ ਪਸ਼ੂ ਦੀ ਬਾਡੀ ਦਾ ਟੈਂਪਰੇਚਰ ਮੇਨਟੇਨ ਰਹਿੰਦਾ।
ਇਹ ਹੁਣੇ ਥੋੜ੍ਹਾ ਜਿਹਾ ਸਪ੍ਰਿੰਕਲਰ ਵੀ ਦੱਸੋ।
ਸਪ੍ਰਿੰਕਲਰ ਨਾ ਜੀ ਇੱਕ ਮਤਲਬ ਪਸ਼ੂਆਂ ਦੇ ਨਾ ਬਾਡੀ 'ਤੇ ਪਾਣੀ ਸਿੱਟਦੇ ਆ। ਉਹ ਜਿੱਥੇ ਆਪਣੀ ਪਸ਼ੂਆਂ ਲਈ ਜਿੱਥੇ ਆਪਾਂ ਹਰਾ ਚਾਰਾ ਪਾਉਂਦੇ ਆ ਨਾ, ਉਹਦੇ ਥੋੜ੍ਹਾ ਜਿਹਾ ਉੱਪਰ ਲੱਗਦੇ ਆ, ਉਹ ਸਿੱਧੀ ਪਸ਼ੂਆਂ ਦੇ ਉੱਪਰ ਪਾਣੀ ਸਿੱਟਦੇ ਆ।
ਹਾਂ। ਹਾਂ। ਓਕੇ, ਫੋਗਰ ਉੱਪਰ ਲੱਗ ਜਾਂਦੇ ਆ।
ਹਾਂ, ਫੋਗਰ ਤਾਂ ਧੁੰਦ ਬਣਾਉਂਦੇ ਆ ਜੀ, ਉਹਦਾ ਕੋਈ ਫਾਇਦਾ ਨਹੀਂ। ਉਹ ਨਾ ਥੋੜ੍ਹੀ ਜਿਹੀ ਹਿਊਮਿਡਿਟੀ ਬਣਾ ਦਿੰਦੇ ਆ।
ਠੀਕ ਆ।
ਹਾਂਜੀ।
ਤੇ ਫਿਰ ਖਾਣ ਪੀਣ ਦੇ ਵਿੱਚ ਕੀ ਬਦਲਾਅ ਕਰਨਾ ਚਾਹੀਦਾ ਫਿਰ ਪਸ਼ੂ ਦੇ?
ਖਾਣ ਪੀਣ 'ਚ ਇਹ ਹੈ ਜੀ, ਦੇਖੋ ਅਰਲੀ ਮਾਰਨਿੰਗ ਹੈ ਜਿਹੜਾ, ਜਿੰਨਾ ਵੀ ਤੁਸੀਂ ਹਰਾ ਚਾਰਾ ਫੀਡ ਇਨਟੇਕ ਦੇ ਫੀਡ ਫੂਡ ਦੇਣੀ ਹੈ ਤਾਂ ਉਹ ਤੁਸੀਂ ਅਰਲੀ ਮਾਰਨਿੰਗ ਦਿਓ। ਜ਼ਿਆਦਾ ਜਦੋਂ ਟੈਂਪਰੇਚਰ ਹਾਈ ਹੁੰਦਾ ਆ, ਉੱਥੇ ਉਹਨੂੰ ਫੀਡ ਨਾ ਪਾਓ।
ਤੇ ਇੱਕ
ਉੱਥੇ ਪਸ਼ੂ ਨੇ ਸਟਰੈਸ ਲੈਣਾ ਹੀ ਲੈਣਾ ਹੈ।
ਇਸ ਚੀਜ਼ 'ਚ ਡਾਕਟਰ ਸਾਹਿਬ ਇੱਕ ਗੱਲ ਹੋਰ ਵੀ ਕਹਿ ਜਾਂਦੇ, ਜਿਵੇਂ ਆਪਣੇ ਘਰੇਲੂ ਨੁਕਤੇ ਜੇ ਹੁੰਦੇ ਆ ਇਲਾਜ ਦੇਸੀ ਹੈ ਨਾ, ਵੀ ਪਸ਼ੂ ਨੂੰ ਰਾਤ ਨੂੰ ਕੋਰੇ ਭਾਂਡੇ 'ਚ ਜਾਂ ਕੱਚੇ 'ਚ ਜਾਂ ਕਿਸੇ ਘੜੇ 'ਚ ਕਹਿ ਲਓ, ਗੁੜ ਜਾਂ ਸ਼ੱਕਰ ਭਿਉਂਤਾ, ਵਿੱਚ ਹੀ ਜੌਆਂ ਦਾ ਆਟਾ ਭਿਉਂਤਾ, ਵੀ ਉਹ ਚੀਜ਼ਾਂ ਕੀ ਕੰਮ ਕਰਨ?
ਉਹ ਵੀ ਠੀਕ ਹੈ ਜੀ। ਦੇਖੋ ਉਹ ਇਹ ਚੀਜ਼ਾਂ ਹੈਗੀਆਂ ਜੀ ਜਿਨ੍ਹਾਂ ਦੇ ਘਰੇ ਪਸ਼ੂ ਰੱਖਿਆ ਦੋ ਚਾਰ, ਇੱਕ ਦੋ, ਠੀਕ ਹੈ ਜੀ। ਵੱਡੇ ਫਾਰਮਾਂ 'ਚ ਕਿੱਥੇ ਇੰਨਾ ਕੁਛ ਹੁੰਦਾ ਜੀ, ਨਹੀਂ ਹੁੰਦਾ। ਉੱਥੇ ਤਾਂ ਸਿਰਫ ਮੈਨੇਜਮੈਂਟ 'ਤੇ ਟਿਕਿਆ ਕੰਮ।
ਤੇ ਫਿਰ ਡਾਕਟਰ ਸਾਹਿਬ
ਆਪਦਾ ਪੱਖੇ ਵਗੈਰਾ ਪ੍ਰੋਪਰ, ਕੂਲਿੰਗ ਸਿਸਟਮ ਪ੍ਰੋਪਰ ਚੱਲੇ, ਸਪ੍ਰਿੰਕਲਰ ਵਗੈਰਾ ਲੱਗੇ ਹੋਣ, ਤਾਂ ਇਹ ਸਮੱਸਿਆ ਬਹੁਤ ਹੱਦ ਤੱਕ ਕਵਰ ਹੋ ਜਾਂਦੀ ਹੈ।
ਤੇ ਇਸ ਚੀਜ਼ ਨੂੰ ਫਿਰ ਸਮਾਂ ਕਿੰਨਾ ਕੁ ਲੱਗ ਜਾਂਦਾ ਰਿਕਵਰੀ ਹੋਣ ਵਾਸਤੇ?
ਰਿਕਵਰੀ ਹੋਣ ਨੂੰ ਦੇਖੋ ਨਾਲ ਸਪਲੀਮੈਂਟ ਵਗੈਰਾ ਦੇਣੇ ਪੈਂਦਾ। ਜਦੋਂ ਪਤਾ ਲੱਗ ਗਿਆ ਆਪਾਂ ਨੂੰ ਵੀ ਪਸ਼ੂ ਹੀਟ ਸਟਰੈਸ 'ਚ ਆਇਆ, ਤਾਂ ਉਹਨੂੰ ਸਪਲੀਮੈਂਟ ਵਗੈਰਾ ਦੇਣੇ ਪੈਂਦੇ ਆ। ਉਹਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਪ੍ਰੋਪਰ।
ਤੇ ਸਪਲੀਮੈਂਟ ਬਾਰੇ ਕੁਝ ਕਹਿਣਾ ਚਾਹੋਗੇ?
ਸਪਲੀਮੈਂਟ ਦੇਖੋ ਬਾਜ਼ਾਰ 'ਚ ਬਹੁਤ ਕੁਛ ਆਉਂਦਾ ਜੀ, ਕੂਲੈਂਟ ਵਗੈਰਾ ਆਉਂਦਾ ਆ, ਮਿਸਟ ਪਾਊਡਰ ਆਉਂਦਾ ਹੈ, ਜਾਂ ਕਾਫੀ ਕੰਪਨੀਆਂ ਦੇ ਪਾਊਡਰ ਆਉਂਦੇ ਆ।
ਤੇ ਫਿਰ ਇਹ ਪਸ਼ੂ ਦੁਬਾਰਾ ਦੁੱਧ 'ਤੇ ਆਉਣ ਨੂੰ ਕਿੰਨਾ ਸਮਾਂ ਲੈ ਜਾਂਦਾ?
ਦੁੱਧ 'ਤੇ ਆ ਜਾਂਦਾ ਜੀ, ਜਿਉਂ ਜਿਉਂ ਰਿਕਵਰੀ ਹੁੰਦੀ ਆ ਉਹਨੇ ਦੁੱਧ ਆਪਣੇ ਆਪ ਵਧਾਉਣਾ ਹੀ ਵਧਾਉਣਾ ਜੀ ਪਸ਼ੂ ਨੇ। ਜਦੋਂ ਇਨਟੇਕ ਵਧਾਊਗਾ ਹੋਊਗਾ, ਦੁੱਧ ਵੀ ਵਧੂਗਾ ਹੀ ਵਧੂਗਾ।
ਜਾਣੀ ਹੈ ਸਮੱਸਿਆ ਗੰਭੀਰ, ਪਰ ਹੈ ਜੇ ਦੇਖਿਆ ਜਾਵੇ ਤਾਂ ਮੈਨੇਜਮੈਂਟ ਦਾ ਹੀ ਕੰਮ ਆ, ਕੋਈ ਵੱਡੀ ਗੱਲ ਵੀ ਹੈ ਨਹੀਂ।
ਹਾਂ, ਉਹ ਇੱਕ ਗੱਲ ਹੈ, ਜੇ ਆਪਾਂ ਨਹੀਂ ਗੌਰ ਰੱਖਦੇ ਤਾਂ ਇਹਦੀ ਆੜ 'ਚ ਤਿੰਨ ਬਿਮਾਰੀਆਂ ਆਉਂਦੀਆਂ। ਸਭ ਤੋਂ ਮੇਨ ਹੈ ਐਨਾਪਲਾਜ਼ਮਾ।
ਹਾਂਜੀ। ਉਹ ਕਿਵੇਂ ਜੀ? ਉਹ ਵੀ ਪੰਜਾਬੀ 'ਚ?
ਉਹਦਾ ਕੋਈ ਲੱਛਣ ਨਹੀਂ, ਕਹਿੰਦਾ ਖੂਨ ਦੀ ਕਮੀ ਹੋਣਾ ਜੀ, ਅਨੀਮੀਆ।
ਅੱਛਾ। ਹਾਂ।
ਹਾਂਜੀ, ਸਭ ਤੋਂ ਜ਼ਿਆਦਾ ਇਹ ਪੈਰ ਪਸਾਰਦੀ ਹੈ ਇਹਦੀ ਆੜ 'ਚ।
ਤੇ
ਬਵੇਸ਼ੀ ਦੇਖੋ, ਬਵੇਸ਼ੀ ਦਾ ਵੀ ਪਤਾ ਲੱਗ ਜਾਂਦਾ, ਪਸ਼ੂ ਲਹੂ ਮੂਤ ਜਾਂਦਾ ਆ।
ਹਾਂ।
ਥਲੇਰੀਏ ਦਾ ਵੀ ਪਤਾ ਲੱਗ ਜਾਂਦਾ ਆ, ਉਹਦੇ ਲਿੰਫ ਨੋਡ ਵਗੈਰਾ ਹੋ ਜਾਂਦੇ ਆ, ਅੱਖਾਂ 'ਤੇ ਸਵੈਲਿੰਗ ਹੋ ਜਾਂਦੀ ਆ ਕਈ ਵਾਰ, ਅਤੇ ਆਪਣੀ ਮਿਊਕਸ ਮੈਂਬਰੇਨ ਆ ਜਿਹੜੀ ਉਹ ਵਾਈਟ ਹੋ ਜਾਂਦੀ ਆ, ਉਹਦਾ ਵੀ ਪਤਾ ਲੱਗ ਜਾਂਦਾ।
ਹੂੰ।
ਪਰ ਯਾਨੀ ਇਹਦਾ ਐਨਾਪਲਾਜ਼ਮਾ ਦਾ ਬਹੁਤ ਘੱਟ ਪਤਾ ਲੱਗਦਾ। ਜੇ ਪਸ਼ੂ ਤੁਹਾਡਾ ਹੀਟ ਸਟਰੈਸ 'ਚ ਆਉਂਦਾ, ਸਭ ਤੋਂ ਪਹਿਲਾਂ ਲਾਜ਼ਮੀ ਉਹਦਾ ਟੈਸਟ ਕਰਵਾਓ। ਤੁਹਾਨੂੰ ਐਟਲੀਸਟ ਪਤਾ ਹੋਣਾ ਚਾਹੀਦਾ ਵੀ ਉਹਦਾ ਬਲੱਡ ਕਿੰਨਾ ਲੋਸ ਹੋਇਆ ਅਤੇ ਪ੍ਰੋਟੋਜੋਆ ਡਿਜ਼ੀਜ਼ ਤਾਂ ਨਹੀਂ ਹੈਗੀ ਕੋਈ।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜੀਆਂ ਤੁਸੀਂ ਤਿੰਨ ਬਿਮਾਰੀਆਂ ਹੋਰ ਕਹੀਆਂ, ਇੱਕ ਤਾਂ ਤੁਹਾਡਾ ਐਨਾਪਲਾਜ਼ਮਾ ਵਾਲੀ ਗੱਲ ਆ ਗਈ, ਅਨੀਮੀਆ ਖੂਨ ਦੀ ਕਮੀ ਵਾਲੀ, ਹੋਰ ਦੂਜੀਆਂ ਦੋ ਤੇ ਤਿੰਨ ਜੀ?
ਹਾਂਜੀ। ਹਾਂਜੀ ਹਾਂਜੀ। ਇੱਕ ਬਵੇਸ਼ੀਆ, ਇੱਕ ਥਲੇਰੀਆ ਜੀ।
ਅੱਛਾ।
ਇਹ ਤਿੰਨੇ ਬਿਮਾਰੀਆਂ ਗਰਮੀ 'ਚ ਗਾਵਾਂ ਨੂੰ ਬਹੁਤ ਜ਼ਿਆਦਾ ਹੁੰਦੀਆਂ।
ਤੇ ਫਿਰ ਇਹਨਾਂ ਤੋਂ ਜਾਣੀ ਸਾਰਾ ਕੁਛ ਹੀ ਫਿਰ ਤਾਂ ਉੱਥੇ ਮੈਨੇਜਮੈਂਟ 'ਤੇ ਹੀ ਘੁੰਮ ਗਿਆ ਡਾਕਟਰ ਸਾਹਿਬ।
ਬਸ ਹਾਂਜੀ ਹਾਂ, ਸਾਰਾ ਕੁਛ ਮੈਨੇਜਮੈਂਟ 'ਤੇ ਹੈ ਜੀ। ਜੇ ਆਪਣੀ ਫੀਡ ਵਗੈਰਾ ਕੁਛ ਵੀ ਪਾਉਣਾ ਇਹਨਾਂ ਨੂੰ ਤਾਂ ਅਰਲੀ ਮਾਰਨਿੰਗ ਦਿਓ, ਅਤੇ ਦਿਨੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਦੁਪਹਿਰ ਦੇ ਟਾਈਮ ਜਾਂ ਹੋਰ ਫਾਰਮਾਂ 'ਚ ਇੱਥੇ ਨਹੀਂ ਦਿੱਤਾ ਜਾਂਦਾ।
ਤੇ ਜਿਵੇਂ ਆਪਾਂ ਫਿਰ ਆਪਾਂ ਚਲੋ ਇਹ ਤਾਂ ਡਾਕਟਰ ਸਾਹਿਬ ਕਈ ਵਾਰੀ ਦੇਖੋ ਕਿਸਾਨ ਵੀਰ ਨੇ ਨਹੀਂ ਇੰਗਲਿਸ਼ ਸਮਝ ਆਉਂਦੀ ਜਾਂ ਭਾਰੀ ਭਰਕਮ ਸ਼ਬਦ ਵਰਤ ਲੈਂਦੇ ਹਾਂ ਆਪਾਂ, ਹੀਟ ਸਟਰੈਸ ਜਾਂ ਐਵੇਂ ਉਵੇਂ ਹੋ ਗਿਆ ਨਾ।
ਹਾਂਜੀ। ਹਾਂਜੀ ਹਾਂਜੀ।
ਜੇ ਆਪਾਂ ਇਹਨੂੰ ਸਿੱਧੇ ਸ਼ਬਦਾਂ ਦੇ ਵਿੱਚ ਐਂ ਲੈ ਸਕੀਏ ਵੀ ਆਪਾਂ ਕਹਿ ਦਈਏ ਵੀ ਪਸ਼ੂ ਨੂੰ ਗਰਮੀ ਲੱਗ ਗਈ ਜਾਂ ਲੂ ਲੱਗ ਗਈ, ਇਹ ਉਹ ਗੱਲ ਤਾਂ ਉਹੀ ਹੈ ਨਾ।
ਹਾਂਜੀ। ਹਾਂਜੀ ਹਾਂਜੀ। ਉਹੀ ਹੈ ਜੀ, ਉਹੀ ਹੈ।
ਤੇ ਬਸ ਉਸ ਚੀਜ਼ ਤੋਂ ਜਾਣੀ ਗਰਮੀ ਤੋਂ ਬਚਾਅ ਦੇ ਕਾਰਨ ਨੇ ਜਿਹੜੀ ਗੱਲ ਹੈ।
ਹਾਂਜੀ ਹਾਂ, ਹੁਣ ਮੈਂ ਦੇਖਿਆ ਕਈ ਫਾਰਮਾਂ 'ਚ ਤਾਂ ਮਹੀਨਾ ਮਹੀਨੇ ਹੋ ਗਿਆ ਜੀ, ਮਹੀਨੇ ਤੋਂ ਉੱਪਰ ਹੀ ਹੋ ਗਿਆ ਸਪ੍ਰਿੰਕਲਰ ਚੱਲਦਿਆਂ ਨੂੰ ਵੀ। ਉੱਥੇ ਦੁੱਧ ਦੀ ਕੋਈ ਉਹ ਨਹੀਂ ਹੋਇਆ, ਦੁੱਧ ਦੀ ਕਮੀ ਨਹੀਂ ਹੋਈ। ਪ੍ਰੋਪਰ ਜਿਹੜੇ ਉੱਥੇ ਚੱਲ ਰਹੀਆਂ ਨੇ ਲੈਵਲ 'ਤੇ ਆਪਦੇ ਉਹੀ ਚੱਲੀ ਜਾਂਦੀਆਂ। ਨਹੀਂ, ਜ਼ਿਆਦਾਤਰ ਆਹ ਦਿਨਾਂ 'ਚ ਆ ਕੇ ਦੁੱਧ ਡਾਊਨ ਹੁੰਦਾ ਗਾਵਾਂ ਦਾ, ਜਿੱਥੇ ਬੰਦਿਆਂ ਨੂੰ ਨੌਲੇਜ ਨਹੀਂ ਹੈਗੀ।
ਤੇ ਇਸ ਜੇ ਇਹ ਕੇਸ ਹੋ ਜਾਂਦਾ ਡਾਕਟਰ ਸਾਹਿਬ, ਕੰਮ ਵੱਧ ਜਾਂਦਾ ਤਾਂ ਅਬੋਰਟ ਵੀ ਕਰ ਸਕਦੀਆਂ ਨੇ ਗਊਆਂ ਜਾਂ ਮੱਝਾਂ ਕੁਛ?
ਬਹੁਤ ਦੇਖੋ ਡੈਥ ਵੀ ਹੋ ਸਕਦੀ। ਮੱਝਾਂ 'ਚ ਨਹੀਂ ਹੁੰਦਾ ਇਹ ਸਿਸਟਮ, ਗਾਵਾਂ 'ਚ ਬਹੁਤ ਛੇਤੀ ਹੁੰਦਾ।
ਗਊਆਂ 'ਚ। ਤੇ
ਮੱਝਾਂ ਤਾਂ ਫਿਰ ਵੀ ਝੱਲ ਲੈਂਦੀਆਂ,
ਚਲੋ ਠੀਕ ਹੈ,
ਗਾਵਾਂ 'ਚ ਡੈਥ ਹੋ ਜਾਂਦੀ ਆ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਆ ਤੁਹਾਡਾ। ਮਸਲਾ ਤਾਂ ਚਾਹੇ ਛੋਟਾ ਸੀ ਪਰ ਹੈ ਬਹੁਤ ਗੰਭੀਰ।
ਹਾਂਜੀ ਹਾਂ।
ਤੇ ਸਾਰੇ ਕਿਸਾਨ ਭਰਾ ਡਾਕਟਰ ਸਾਹਿਬ ਦੀਆਂ ਗੱਲਾਂ 'ਤੇ ਗੌਰ ਕਰਿਓ, ਦੇਖਿਓ, ਤੇ ਭਾਈ ਜਿਹਨੂੰ ਚੰਗੀਆਂ ਲੱਗੀਆਂ ਗੱਲਾਂ ਤੁਸੀਂ ਆਪਦਾ ਹਿਸਾਬ 'ਚ ਕਰਿਓ, ਕਿਉਂਕਿ ਇੱਕ ਬਹੁਤ ਔਖਾ ਦੇਖੋ ਪਸ਼ੂ ਧਨ ਖੜ੍ਹਾ ਹੁੰਦਾ ਹੈ ਨਾ, ਅਤੇ ਆਪਣੀਆਂ ਆਸਾਂ ਹੁੰਦੀਆਂ ਨੇ।
ਜੀ ਜੀ ਬਿਲਕੁਲ। ਹਾਂਜੀ ਹਾਂ। ਹਾਂਜੀ।
ਬਾਕੀ ਭਾਈ ਜਿਹਨੂੰ ਭਰਾ ਨਹੀਂ ਪਸੰਦ ਆਈ ਚੀਜ਼ ਤਾਂ ਛੱਡ ਦਿਓ, ਕੋਈ ਦਿੱਕਤ ਨਹੀਂ, ਅੱਗੇ ਤੋਂ ਵਧੀਆ ਕਰਾਂਗੇ।
ਹਾਂਜੀ।
ਠੀਕ ਹੈ ਜੀ, ਧੰਨਵਾਦ ਆ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।